ਬਈ ਜੀ, ਕੀ ਕੁਛ ਘਟਨਾਕ੍ਰਮ ਉਸ ਦਿਨ ਹੋਇਆ ਸੀ ਤੇ ਕਿਵੇਂ ਦੀ ਤੁਹਾਡੀ ਗ੍ਰਿਫਤਾਰੀ ਹੋਈ?
ਸਭ ਤੋਂ ਪਹਿਲਾਂ ਬਾਈ ਜੀ, ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਇੱਥੇ ਪਹੁੰਚੇ, ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੀਆਂ ਜਥੇਬੰਦੀਆਂ ਨੇ, ਸਾਡੇ ਸਮੁੱਚੇ ਪੰਜਾਬ ਦੇ ਜਿੰਨੇ ਵੀ ਲੀਡਰਸ਼ਿਪ ਆ, ਜਿਨ੍ਹਾਂ ਨੇ ਸਾਡੇ ਬੱਚੇ ਬੱਚੇ ਨੂੰ ਇੱਥੇ ਪਹੁੰਚ ਕੇ ਧਰਨਾ ਲਾ ਕੇ ਰਿਹਾ ਕਰਵਾਇਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹੂੰ ਹੂੰ। ਹੂੰ।
ਰੱਬ ਉਹਨਾਂ ਨੂੰ ਲੰਬੀਆਂ ਉਮਰਾਂ ਬਖਸ਼ੇ।
ਹੂੰ
ਜਿਹੜੀ ਉਹ ਘਟੀਆ ਕਰਮ ਸੀਗੀ, ਦੇਖੋ, ਇਹ ਹੰਕਾਰੀ ਬੰਦਿਆਂ ਦਾ ਇੱਕ ਹੰਕਾਰਾ ਜਿਹੜਾ ਫਨ ਸੀਗਾ, ਉਹ ਫਨ ਬਹੁਤ ਜ਼ਿਆਦਾ ਹੰਕਾਰਿਆ ਸੀਗਾ।
ਹੂੰ।
ਅਸੀਂ ਬਿਲਕੁਲ ਵੈਸੇ ਅ, ਉਹਨਾਂ ਦਾ ਜਿਵੇਂ ਹਰ ਅਫਸਰ ਮੰਗਦਾ ਆਪਾਂ ਤੋਂ ਵੀ ਕੋਈ ਪ੍ਰੂਫ ਹੋਣਾ ਚਾਹੀਦਾ ਕਿਸੇ ਤੇ ਕਾਰਵਾਈ ਕਰਨ ਦੀ, ਅਸੀਂ ਕਾਰਵਾਈ ਕਰਨ ਵਾਸਤੇ ਉਹਨਾਂ ਦਾ ਪ੍ਰੂਫ ਆ ਜਿਹੜਾ ਉਹ ਵਿਖਾਉਣ ਲੱਗੇ ਸੀ ਮੀਡੀਆ ਰਾਹੀਂ, ਤਾਂ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਘਟੀਆ ਕਰਮ ਕੀਤਾ।
ਹੂੰ। ਹੂੰ
ਚਲੋ ਸਾਡੇ ਨਾਲ ਤਾਂ ਉਹਦੀ ਕੋਈ ਐਡੀ ਅਹ, ਕਹਿ ਦਈਏ ਵੀ ਅਹ, ਜਦਬੋਲ ਹੋਈ ਨਹੀਂ ਸੀ ਹਜੇ, ਪਰ ਮੀਡੀਆ ਤੇ ਹੱਥ ਚੁੱਕਿਆ।
ਹੂੰ
ਜਦੋਂ ਮੀਡੀਆ ਤੇ ਹੱਥ ਚੁੱਕਿਆ, ਮੀਡੀਆ ਦੇ ਕੈਮਰੇ ਵੀ ਭੰਨੇ, ਸਫਰ ਟੀਵੀ ਟੀਵੀ ਟੈਲੀਵਿਜ਼ਨ ਦੇ ਕੈਮਰੇ ਭੰਨਣ ਤੋਂ ਬਾਅਦ ਅਸੀਂ ਐਸਐਚਓ ਸਾਹਿਬ ਨੂੰ ਫੋਨ ਲਾਇਆ ਵੀ ਸਰ, ਇਸ ਤਰ੍ਹਾਂ ਕਰਕੇ ਲੜਾਈ ਹੋ ਗਈ, ਤੁਸੀਂ ਪਹੁੰਚੋ ਇੱਥੇ।
ਹੂੰ।
ਐਸਐਚਓ ਸਾਹਿਬ ਆਉਂਦਿਆਂ ਸਾਰ ਉਹ ਘੜਾਮ ਚੌਧਰੀਆਂ ਦੀ ਬੋਲੀ ਬੋਲਿਆ।
ਹੂੰ।
ਕੀ ਬੋਲੀ ਬੋਲਿਆ? ਪਹਿਲਾਂ ਤਾਂ ਉਹਨਾਂ ਨੇ ਅੰਦਰ ਵੜ ਕੇ ਹੱਥ ਮਿਲਾਇਆ ਰਜੇਸ਼ ਕੁਮਾਰ ਜੀ ਨੇ। ਹੱਥ ਮਿਲਾ ਕੇ ਉਸ ਤੋਂ ਬਾਅਦ ਸਾਡੇ ਬੰਦਿਆਂ ਦੇ ਉਹਨਾਂ ਨੇ ਡਾਂਗਾਂ ਮਾਰੀਆਂ, ਪੱਗਾਂ ਰੋਲੀਆਂ, ਤੇ ਉਸ ਤੋਂ ਬਾਅਦ ਉਹਨਾਂ ਨੇ ਹੀ ਸਾਡੇ ਪੱਖ ਦੇ ਵਿੱਚ ਉਲਟ ਹੋ ਗਏ ਰਜੇਸ਼ ਕੁਮਾਰ ਜੀ। ਅਸੀਂ ਇਹਨਾਂ ਨੂੰ ਫੇਰ ਵੀ ਬੇਨਤੀ ਕੀਤੀ ਰਜੇਸ਼ ਕੁਮਾਰ ਜੀ ਨੂੰ, ਅਸੀਂ ਆਖਿਆ ਵੀ ਤੁਸੀਂ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕਰੋ, ਸਾਡੇ ਪਿੰਡ ਦਾ ਮਾਹੌਲ ਵਿਗੜਦਾ।
ਹੂੰ
ਪਰ ਜਿਹੜਾ ਕਿ ਉਹਨੇ ਲੈਣ ਦੇਣ ਕੀਤਾ ਸੀ, ਹੱਥ ਮਿਲਾਇਆ ਸੀ ਅੰਦਰ ਵੜ ਕੇ ਗਮਦੂਰ ਸਿੰਘ ਪੱਪੂ ਗੰਦੀ ਕੌਮ ਦੇ ਨਾਲ, ਤਾਂ ਉਹਦੇ ਨਾਲ ਉਹਨੇ ਹੱਥ ਮਿਲਾਉਣ ਦੇ ਕਾਰਨ ਉਹ ਫਿਰ ਹਾਵੀ ਸਾਡੇ ਤੇ ਹੋਣਾ ਸ਼ੁਰੂ ਹੋ ਗਿਆ। ਉਹਨੇ ਬਾਹਰੋਂ ਫੋਰਸ ਮੰਗਾਈ ਆ। ਬਾਹਰੋਂ ਫੋਰਸ ਹੁਣ ਸਾਰੀ ਮਤਲਬ ਮੀਡੀਆ ਨੂੰ ਪਤਾ ਹੀ ਆ, ਬੱਚੇ ਬੱਚੇ ਨੂੰ ਪਤਾ ਵੀ ਇੱਥੇ ਕੀ ਹੋਇਆ। ਉਹ ਸਿਰਫ ਹੋ ਨਹੀਂ ਰਿਹਾ ਸੀਗਾ, ਇਹ ਸਿਰਫ ਐਸਐਸਪੀ ਸਰਦਾਰ ਅ, ਸ਼ਮਸ਼ੇਰ ਸਿੰਘ ਜੀ ਆ, ਉਹਨਾਂ ਨੇ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ। ਬਹੁਤ ਸਤਿਕਾਰਯੋਗ ਆ ਸਾਡਾ ਪ੍ਰਸ਼ਾਸਨ, ਜਿਨ੍ਹਾਂ ਨੇ ਸਾਡੇ ਵਾਸਤੇ ਇੰਨਾ ਪਹਿਰਾ ਲਾਇਆ, ਪਰ ਸਿਰਫ ਤੋਂ ਸਿਰਫ ਕੱਲਾ ਇਹਦਾ ਕਸੂਰਵਾਰ ਆ ਜਿਹੜਾ ਉਹ ਰਜੇਸ਼ ਕੁਮਾਰ ਜੀ ਆ, ਜਿਨ੍ਹਾਂ ਨੇ ਇਹ ਸਮੇਂ ਦੀ ਅਹ, ਪਾਲਣਾ ਨਹੀਂ ਕੀਤੀ, ਕਿਉਂਕਿ ਅਹ, ਸਰਕਾਰ ਦੀ ਜਿਹੜੀ ਤਨਖਾਹ ਲੈਂਦੇ ਆ, ਉਹ ਵੀ ਤਾਂ ਇਹ ਅਹ, ਸ- ਆਪਣਾ ਰਜੇਸ਼ ਕੁਮਾਰ ਜੀ ਲੈਂਦੇ ਆ ਸਰਕਾਰ ਖਾਤੇ ਚੋਂ, ਪਬਲਿਕ ਦੇ ਪੈਸਿਆਂ ਚੋਂ ਲੈਂਦੇ ਆ, ਤੇ ਪਰ ਖਾਤੇਦਾਰੀ ਕਿਹਦੀ ਕਰਦੇ ਆ?
ਹੂੰ ਹੂੰ
ਇਹ ਘੜਾਮ ਚੌਧਰੀਆਂ ਦੀ। ਪਰ ਇਸ ਕਰਕੇ ਸਾਡਾ ਜਿੰਨਾ ਸਾਡੇ ਪਿੰਡ ਦਾ, ਜਿੰਨਾ ਸਾਡੇ ਪ੍ਰਸ਼ਾਸਨ ਦਾ ਨੁਕਸਾਨ ਹੋਇਆ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੁਲੀਆਂ, ਜਾਂ ਸਾਡੇ ਅਹ, ਭਰਾਵਾਂ ਦੀਆਂ ਪੱਗਾਂ ਰੁਲੀਆਂ, ਜਾਂ ਸਾਡੇ ਪ- ਬੱਚਿਆਂ ਨੂੰ, ਸਾਡੀਆਂ ਧੀਆਂ ਭੈਣਾਂ ਨੂੰ ਜੇਲ੍ਹਾਂ 'ਚ ਬੈਠਣਾ ਪਿਆ, ਤਾਂ ਸਿਰਫ ਕਿਹਦੇ ਕਾਰਨ? ਰਜੇਸ਼ ਕੁਮਾਰ ਜੀ ਦੇ ਕਾਰਨ ਬੈਠਣਾ ਪਿਆ। ਇਹਨਾਂ ਨੇ ਇਹਨਾਂ ਤੋਂ ਸਿਰਫ ਰੱਬ ਜਾਣੇ ਪੈਸਾ ਲਿਆ ਜਾਂ ਨਹੀਂ ਲਿਆ, ਪਰ ਮੇਰੇ ਖਿਆਲ ਦੇ ਵਿੱਚ ਜਿਹੜੀ ਅੰਗਰੇਜ਼ੀ ਬੋਲੀ ਬੋਲਦਾ ਸੀ, ਉਹ ਸਿਰਫ ਇਹੀ ਕਾਰਨ ਸੀਗਾ।
ਤੇ ਬਾਈ ਜੀ, ਕਿੰਨੇ ਜਣੇ ਜੇਲ੍ਹ 'ਚ ਸੀ ਤੇ ਜੇਲ੍ਹ 'ਚ ਕੀ ਕੁਝ ਹੋਇਆ?
ਜੇਲ੍ਹ 'ਚ ਦੇਖੋ ਜੀ, ਜੋ ਪ੍ਰਸ਼ਾਸਨ ਦਾ ਹੁਕਮ ਹੁੰਦਾ, ਕਿਉਂਕਿ ਪ੍ਰਸ਼ਾਸਨ ਦੇ ਉੱਪਰ ਜਿਹੜਾ ਇਹਨਾਂ ਦੇ ਸ਼ਰਾਰਤੀ ਅਨਸਰਾਂ ਨੇ ਜੋ ਵੀ ਕੀਤਾ, ਡਲਾ ਬਾਰਸ਼ ਕੀਤਾ, ਡਲੇ ਚਲਾਏ ਆ, ਉਸ ਮੁਤਾਬਕ ਚਲੋ ਜੋ ਪ੍ਰਸ਼ਾਸਨ ਨੇ ਕੀਤਾ ਉਹਨਾਂ ਦਾ ਹੱਕ ਵੀ ਬਣਦਾ ਸੀਗਾ, ਕਿਉਂਕਿ ਸਾਡੇ ਪਿੰਡ ਦੇ ਵਿੱਚੋਂ ਜਦੋਂ ਸਾਡੇ ਪਿੰਡ ਤੇ ਹੱਤਿਆਚਾਰ ਹੋਇਆ ਤਾਂ ਉਹਨਾਂ ਦਾ ਵੀ ਹੱਕ ਬਣਦਾ ਸੀਗਾ ਸਾਡੇ ਤੇ ਜ਼ੁਲਮ ਕਰਨਾ, ਜਿੰਨਾ ਵੀ ਬਣਦਾ ਸੀਗਾ।
ਹੂੰ ਹੂੰ ਨਹੀਂ, ਜ਼ੁਲਮ ਕਰਨਾ ਹੱਕ ਕਦੋਂ ਤੋਂ ਹੋ ਗਿਆ?
ਅਸੀਂ ਨੇ ਜ਼ੁਲਮ ਕਰਨਾ ਹੱਕ ਤੋਂ ਉਦੋਂ ਹੋ ਗਿਆ, ਦੇਖੋ ਜੀ, ਜਦੋਂ ਕੋਈ ਵੀ ਕਿਸੇ ਘਰੇਲੂ ਲੜਾਈ ਹੋ ਜਾਂਦੀ ਹੈ, ਦੋ ਭਰਾਵਾਂ ਦੀ ਲੜਾਈ ਹੁੰਦੀ ਆ, ਉਦੋਂ ਉਹ ਵੀ ਨਹੀਂ ਸੋਚਦੇ ਵੀ ਅਸੀਂ ਸਕੇ ਭਰਾ।
ਹੂੰ
ਤੇ ਜੇ ਪ੍ਰਸ਼ਾਸਨ ਨਾਲ ਸਾਡੇ ਡਲਾ ਬਾਰਸ ਹੋਈ ਆ ਤਾਂ ਉਹਦੇ 'ਚ ਵੀ ਹੁਣ ਸਾਨੂੰ ਇਹ ਨਹੀਂ ਮੰਨਿਆ ਗਿਆ ਵੀ ਸਾਡਾ ਪ੍ਰਸ਼ਾਸਨ ਆ ਜਾਂ ਅਸੀਂ ਪ੍ਰਸ਼ਾਸਨ ਦੇ ਆ। ਪ੍ਰਸ਼ਾਸਨ ਨੇ ਸਿਰਫ ਇੱਕੋ ਹੀ ਵੇਖਿਆ ਵੀ ਇਧਰੋਂ ਡਲਾ ਆਉਂਦਾ, ਅਸੀਂ ਇਹਨਾਂ ਤੇ ਡਾਂਗ ਬਣਾਉਣੀ ਆ, ਇਹੀ ਗੱਲ ਹੋਈ ਆ।
ਹੂੰ ਹੂੰ ਤੇ ਕੀ ਕੁਛ ਹੋਇਆ ਬਾਈ?
ਸਰ, ਜੇਲ੍ਹ ਦੇ ਵਿੱਚ ਜੋ ਹੁਣ ਇਹਨਾਂ ਦੀ ਬਣਦੀ ਕਾਰਵਾਈ ਹੁੰਦੀ ਆ, ਉਹ ਤਾਂ ਕਰਨੀ ਕਰਨੀ ਹੁੰਦੀ ਆ ਇਹਨਾਂ ਨੇ, ਉੱਥੇ ਕਿਸੇ ਦਾ ਕੋਈ ਸੁਣਵਾਈ ਨਹੀਂ ਗੀ।
ਹੂੰ ਹੂੰ
ਜੇ ਇਹਨਾਂ ਨੇ ਕਿਸੇ ਤੋਂ ਕਹਿ ਤਾ ਨਾ ਵੀ ਪਿਸਤੌਲ ਫੜਿਆ ਤਾਂ ਉਹ ਮੰਨਿਆ ਜਾਣਾ, ਆਪਣੀ ਕਿਸੇ ਨੇ ਨਹੀਂ ਸੁਣਨੀ।
ਹੂੰ ਹੂੰ
ਜੋ ਕਿ ਕਹਿੰਦੇ ਆਪਾਂ ਆਮ ਸਰਕਾਰਾਂ ਦੇ ਵਿੱਚ ਧੱਕੇ ਹੁੰਦੇ ਆ, ਉਹ ਚੀਜ਼ ਹੋਈ ਆ।
ਧੱਕਾ ਤਸ਼ੱਦਦ ਹੋਇਆ ਜੇਲ੍ਹ 'ਚ ਤੁਹਾਡੇ?
ਤਸ਼ੱਦਦ ਹੋਇਆ ਜੀ, ਬੱਚਿਆਂ ਤੇ ਵੀ ਹੋਇਆ,
ਹੂੰ ਹੂੰ
ਬੱਚਿਆਂ ਤੇ ਵੀ ਹੋਇਆ, ਸਾਡੇ ਤੇ ਵੀ ਹੋਇਆ।
ਹੂੰ
ਪਰ ਜਿੰਨਾ ਕੁ ਅਸੀਂ ਮੰਨ ਲਾ ਵੀ ਸਾਡਾ ਇਧਰੋਂ ਉਹਨਾਂ ਨੂੰ ਗੁੱਸਾ ਸੀਗਾ ਸਾਡੇ ਤੇ, ਉਹਨਾਂ ਕੁ ਕੀਤਾ ਉਹਨਾਂ ਨੇ, ਕੱਢਿਆ ਪੂਰਾ ਗੁੱਭ ਘਲਾਟੀ ਕੱਢਿਆ, ਜਿੰਨੀ ਜਿੰਨਾ ਵੀ ਕਹਿ ਸਕਦੇ ਆਪਾਂ, ਤੇ ਜ਼ਿਆਦਾ ਅਸੀਂ ਕੋਈ ਦੋਸ਼ ਨਹੀਂ ਲਾਉਂਦੇ।
ਕੱਢਿਆ। ਹੂੰ ਜਿਵੇਂ ਕੁਲਦੀਪ ਦਿਖਦਾ ਹੈ ਵੀ ਕੁਲਦੀਪ ਸਰਪੰਚ ਹੈ ਜਿਹੜਾ, ਉਹ ਦਿਖਦਾ ਹੈ ਵੀ ਉਹਦੇ ਤੇ ਤਾਂ ਇਸ ਤਰੀਕੇ ਨਾਲ ਕੀਤਾ ਗਿਆ ਵੀ ਜਿਵੇਂ ਕੋਈ ਉਹ ਅੱਤਵਾਦੀ ਹੁੰਦਾ। ਵੀ ਕੀ ਐਡੀ ਕਿ ਐਡੀ ਘਟਨਾ ਸਿਰਫ ਨੂੰ ਐਡਾ ਐਡੇ ਬੁਰੇ ਤਰੀਕੇ ਨਾਲ ਹੈਂਡਲ ਕੀਤਾ?
ਹੈਂਡਲ ਸਰ ਗੱਲ ਇਹ ਆ ਵੀ ਹੁਣ ਕੁਲਦੀਪ ਸਿੰਘ ਦਾ ਮੇਨ ਮੁੱਦਾ ਬਣ ਗਿਆ ਸੀ ਨਾ, ਸ਼ਰਾਰਤ ਕਰਨ ਵਾਲੇ ਗਮਦੂਰ ਸਿੰਘ ਪੱਪੂ ਦੇ ਬੰਦੇ ਸੀਗੇ। ਅਸੀਂ ਤਾਂ ਐਸਪੀ ਸ਼ਮਸ਼ੇਰ ਸਿੰਘ ਨੂੰ, ਕੁਲਦੀਪ ਸਿੰਘ ਨੇ, ਮੈਂ ਤੇ ਸਾਡੇ ਨਾਲ ਹੋਰ ਸਾਥੀ ਸੀਗੇ, ਅਸੀਂ ਲੈਟਰ ਦੇ ਚੁੱਕੇ ਸੀਗੇ।
ਹੂੰ
ਇਹਨਾਂ ਦੇ ਕਿਸੇ ਸ਼ਰਾਰਤੀ ਅਨਸਰ ਨੇ ਪਿੱਛੇ ਤੋਂ ਆਵਾਜ਼ ਡਲਾ ਮਾਰਿਆ, ਡਲਾ ਮਾਰਨ ਕਰਕੇ ਤਾਂ ਉਹਨਾਂ ਨੂੰ ਇਹ ਹੋ ਗਿਆ ਵੀ ਇਹਨਾਂ ਨੂੰ ਕੁਲਦੀਪ ਸਿੰਘ ਜੀ ਨੂੰ ਗ੍ਰਿਫਤਾਰ ਕਰਕੇ ਲੈ ਕੇ ਜਾ ਰਹੇ ਆ।
ਮਤਲਬ ਤੁਸੀਂ ਉੱਠਣ ਨੂੰ ਤਿਆਰ ਸੀ ਹੋ ਗਏ ਸੀ, ਉੱਠ ਗਏ?
ਬਿਲਕੁਲ ਉੱਠਣ ਨੂੰ ਤਿਆਰ ਸੀ। ਤੁਸੀਂ ਆਪਣੇ ਸਫਰ ਟੈਲੀਵਿਜ਼ਨ ਤੋਂ ਤੁਸੀਂ ਸਮਝ ਸਕਦੇ ਹੋ ਵੀ ਉਹ ਮੰਗ ਪੱਤਰ ਸੀ ਜਿਹੜਾ ਉਹ ਦੇ ਚੁੱਕੇ ਸੀਗੇ। ਅਸੀਂ ਮਾਹੌਲ ਨੂੰ ਸ਼ਾਂਤ ਰੱਖਣਾ ਚਾਹੁੰਦੇ ਸੀਗੇ।
ਅੱਛਾ, ਉੱਠਣ ਨੂੰ ਤਿਆਰ ਦੇ ਹੋਣ ਦੇ ਬਾਵਜੂਦ ਵੀ ਤੁਹਾਡੇ ਤੇ ਧੱਕੇ ਨਾਲ ਲਾਠੀ ਚਾਰਜ ਹੋਇਆ?
ਲਾਠੀ ਚਾਰਜ ਸਰ ਦੇਖੋ, ਜਿਹੜੇ ਉਹਨਾਂ ਦੇ ਗਮਦੂਰ ਦੇ ਭੇਜੇ ਹੋਏ ਬੰਦੇ ਸੀ ਸ਼ਰਾਰਤੀ ਅਨਸਰ, ਉਹਨਾਂ ਨੇ ਕਰਵਾਇਆ ਸਾਰਾ ਕੁਝ। ਸਾਡਾ ਬੰਦਾ ਕੋਈ ਨਹੀਂ ਸੀ ਇਹੋ ਜਿਹਾ ਵੀ ਲਾਠੀ ਚਾਰਜ ਕਰਦਾ ਜਾਂ ਸਾਡੇ ਬੰਦੇ ਕੋਈ ਡਲਾ ਬਾਰਿਸ਼ ਕਰਦੇ। ਜਦੋਂ ਉਹਨਾਂ ਨੇ ਸ਼ਰਾਰਤ ਕੀਤੀ, ਸ਼ਰਾਰਤ ਹੋਣ ਤੋਂ ਬਾਅਦ ਤਾਂ ਤੁਹਾਨੂੰ ਪਤਾ ਉਹਨਾਂ ਦੇ ਵੀ ਜਿਹੜੇ ਮੁਲਾਜ਼ਮ ਭਾਈਚਾਰਾ ਉਹ ਵੀ ਆਪਣੀ ਆਪਦੇ ਪਰਿਵਾਰ, ਤੇ ਉਸ ਕਰਕੇ ਉਹਨਾਂ ਨੂੰ ਗੁੱਸਾ ਹੋਇਆ, ਤੇ ਗੁੱਸਾ ਹੋਇਆ ਸਾਡੇ ਬੰਦੇ ਨੂੰ ਵੀ ਗੁੱਸਾ ਸੀਗਾ ਵੀ ਸਾਡੇ ਚੁੱਪ ਚਪੀਤਿਆਂ ਬੈਠਿਆਂ ਤੇ ਇਹਨਾਂ ਨੇ ਕਿਉਂ ਬਾਰਿਸ਼ ਕੀਤੀ ਆ।
ਹੂੰ ਬਾਈ ਜੀ ਬਾਈ ਜੀ, ਤੁਸੀਂ ਹਲਕਾ ਇੰਚਾਰਜ ਹੋ ਸ਼੍ਰੋਮਣੀ ਅਕਾਲੀ ਦਲ ਮਾਨ ਦੇ, ਤੁਸੀਂ ਅੰਦਰ ਰਹੇ।
ਲਾਠੀ ਚਾਰਜ।
ਸ਼੍ਰੋਮਣੀ ਅਕਾਲੀ ਦਲ ਮਾਨ ਨੇ ਇੱਕ ਵੀ ਪੱਖ 'ਚ ਜਿਹੜਾ ਇਸ ਮਾਮਲੇ ਦੇ ਪੱਖ 'ਚ ਇੱਕ ਵੀ ਆਵਾਜ਼ ਨਹੀਂ ਤੱਕ ਨਹੀਂ ਚੱਕੀ, ਉਹਨਾਂ ਦਾ ਆਪਦਾ ਹਲਕਾ ਇੰਚਾਰਜ ਵੀ ਅੰਦਰ ਸੀ।
ਸਰ ਦੇਖੋ, ਇਹ ਜਿਹੜੇ ਰੋਟੀਆਂ ਸੇਕਣ ਵਾਲਿਆਂ ਦੀ ਗੱਲ ਨਾ ਕਰੋ ਤੁਸੀਂ। ਰੋਟੀਆਂ ਸੇਕਣ ਵਾਲੇ ਤਾਂ ਹੁਣ ਇਹ ਤੋਂ ਬਾਅਦ ਆਉਣਗੇ, ਕਿਉਂਕਿ ਜਦੋਂ ਸਾਡੇ ਵੀ ਅ, ਪਿਛਾੜੇ ਜਿਹੜੇ ਆ ਉਹ ਲਾਲ ਹੋ ਚੁੱਕੇ ਆ, ਥੱਲੇ ਲੱਗਦੇ ਨਹੀਂਗੇ। ਰੋਟੀਆਂ ਸੇਕਣ ਵਾਲੇ ਤਾਂ ਬੜੇ ਆਉਣਗੇ।
ਹੂੰ
ਪਰ ਮੈਂ ਤਾਂ ਅਕਾਲੀ ਦਲ ਨੂੰ ਵੀ ਕਹੂੰਗਾ ਵੀ ਇੱਕ ਤੁਸੀਂ ਆਪਦੇ ਨੁਮਾਇੰਦੇ ਦਾ ਪਤਾ ਨਹੀਂ ਲਿਆ ਤੇ ਸਾਡੀ ਪਬਲਿਕ ਨੂੰ ਕਿੱਥੋਂ ਪੁੱਛੋਗੇ?
ਹੂੰ ਹੂੰ
ਭਾਲਦੇ ਰਹਿੰਦੇ ਆ ਸਾਡਾ ਖਾਲਿਸਤਾਨ, ਖਾਲਿਸਤਾਨ, ਖਾਲਿਸਤਾਨ ਆਏ ਆਊਗਾ, ਇਸ ਤਰ੍ਹਾਂ ਹੋਊਗੀ।
ਹੂੰ ਹੂੰ
ਜਦੋਂ ਤੁਸੀਂ ਆਪਣੇ ਇੱਕ ਆਪਦੇ ਨੁਮਾਇੰਦੇ ਬੰਦੇ ਦਾ ਪਤਾ ਨਹੀਂ ਲੈ ਸਕੇ।
ਹੂੰ
ਸੀਆਈ ਸਟਾਫ 'ਚ ਸੀ, ਅਸੀਂ ਥਾਣੇ 'ਚ ਸੀ, ਅਸੀਂ ਜੇਲ੍ਹ 'ਚ ਸੀ, ਕੋਈ ਸਾਨੂੰ ਪਾਕਿਸਤਾਨ ਦੇ ਵਿੱਚ ਤਾਂ ਭੇਜ ਨਹੀਂ ਦਿੱਤਾ ਸੀ।
ਹੂੰ। ਹੂੰ।
ਕੀ ਗੱਲ, ਉਹਨਾਂ ਦੇ ਇੰਨੇ ਅਹੁਦੇਦਾਰ ਬੰਦੇ ਸੀਗੇ ਜਿਹੜੇ ਉਹ ਇਹ ਪਤਾ ਨਹੀਂ ਕਰ ਸਕਦੇ ਸੀਗੇ? ਸਿਮਰਨਜੀਤ ਮਾਨ ਸਾਹਿਬ ਡੀਜੀਪੀ ਨਾਲ ਗੱਲ ਕਰ ਸਕਦਾ, ਡੀਸੀ ਨਾਲ ਗੱਲ ਕਰ ਸਕਦਾ, ਸਾਡੇ ਐਮਪੀ ਗਗੜਾ ਸਾਹਿਬ ਦੀ ਇੰਨੀ ਪਾਵਰ ਆ, ਉਹ ਡੀਸੀ ਸਾਹਿਬ ਨਾਲ ਗੱਲ ਕਰ ਸਕਦਾ।
ਹੂੰ
ਗੱਲ ਕਰਕੇ ਸਾਡਾ ਕਿਉਂ ਨਹੀਂ ਪਤਾ ਕਰ ਸਕਦੇ ਸੀ?
ਹੂੰ
ਕਿਉਂਕਿ ਮੇਰਾ ਪਰਿਵਾਰ ਸੀਗਾ ਮੇਰਾ ਨਾਲ, ਮੈਨੂੰ ਤਾਂ ਹੱਕ ਸੀਗਾ ਮੇਰਾ ਜਾਣ ਦਾ ਉੱਥੇ।
ਹੂੰ
ਅਸੀਂ ਚਾਹੁੰਦੇ ਆ, ਪਰ ਜਦੋਂ ਸਾਨੂੰ ਗੁੱਸਾ ਇਸ ਗੱਲ ਤੇ ਆ, ਤੇ ਇਹ ਪਬਲਿਕ ਨੂੰ ਸੋਚਣਾ ਚਾਹੀਦਾ ਜਿਹੜੇ ਰੋਟੀਆਂ ਸੇਕਣ ਵਾਲੇ ਆਉਣਗੇ ਨਾ ਹੁਣ, ਜਿਵੇਂ ਹੁਣ ਤੁਸੀਂ ਸਾਡੇ ਸਿਮਰਨਜੀਤ ਮਾਨ ਤੇ ਹੀ ਗੱਲ ਲੈ ਲਓ, ਤਾਂ ਫਿਰ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਉਸ ਟਾਈਮ ਦੇਣਾ ਚਾਹੀਦਾ ਇਹਨਾਂ ਨੂੰ।
ਹੂੰ। ਮਤਲਬ ਸਿਆਸੀ ਪਾਰਟੀ ਕੋਈ ਵੀ ਕਿਸੇ ਦੇ ਆਮ ਲੋਕ ਦੇ ਆਮ ਲੋਕ ਦੇ ਹੱਕ ਦੇ ਹੱਕ ਦੇ ਵਿੱਚ ਨਹੀਂ।
ਨਹੀਂ ਜੀ, ਇਹ ਤਾਂ ਸਾਡੇ ਤੇ ਸਿਰਫ ਇਕੱਲੀ ਭੇਡ ਨੂੰ ਲਾਉਣ ਵਾਸਤੇ ਆਉਂਦੇ ਆ, ਕਿਉਂਕਿ ਸਾਡੇ ਗਰੀਬ ਭਾਈਚਾਰਾ ਵਿਚਾਰਾ ਐਡਾ ਕਿ ਅਮ, ਵਧੀਆ ਸਾਫ ਸੁਥਰਾ ਬੰਦਾ ਹੁੰਦਾ, ਇਹਨਾਂ ਨੂੰ ਜਦੋਂ ਮਰਜ਼ੀ ਜਿਹੜਾ ਫ- ਮਰਜ਼ੀ ਆ ਕੇ ਫੜ ਕੇ ਕੈਂਚੀ ਨਾਲ ਮੁੰਨ ਕੇ ਤੁਰ ਜਾਂਦਾ।
ਹੂੰ ਹੂੰ
ਜੇ ਵਾਰੀ ਵਾਰੀ, ਜਿਵੇਂ ਹੁਣ ਸਰਬਜੀਤ ਖਾਲਸੇ ਦੀ ਗੱਲ ਹੋਈ ਆ, ਸਰਬਜੀਤ ਖਾਲਸੇ ਨੂੰ ਵੋਟਾਂ ਪਾ ਦਿੱਤੀਆਂ, ਜਿਤਾਤਾ। ਪਰ ਸਾਡੀ ਕੌਮ ਜਿੰਨਾ ਚਿਰ, ਜਿਵੇਂ ਹੁਣ ਅੱਜ chandbhan ਦੇ ਇਕੱਠ ਮਗਰ ਸਾਡੀਆਂ ਅਹ, ਜਥੇਬੰਦੀਆਂ ਨਿੱਤਰੀਆਂ ਹੋਈਆਂ, ਜੇ ਕਿਤੇ ਐਸੇ ਤਰ੍ਹਾਂ ਨਿੱਤਰਦੀਆਂ ਰਹਿਣ ਤਾਂ ਸਾਡੇ ਤੇ ਰੋਟੀਆਂ ਸੇਕਣ ਵਾਲਿਆਂ ਤੇ ਵੀ ਉਹਨਾਂ ਦਾ ਵੀ ਮੂੰਹ ਨਹੀਂ ਬਣਨਾਗਾ, ਕਿਉਂਕਿ ਸਾਡੇ ਜਿਹੜੇ ਪਰਿਵਾਰ ਆ ਇਹਨਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ।
ਹੂੰ
ਇਹ ਤਾਂ ਸਦਕੇ ਜਾਈਏ ਜਥੇਬੰਦੀਆਂ ਦੇ ਜਿਨ੍ਹਾਂ ਨੇ ਸਾਡੇ ਤੇ ਮਿਹਰ ਕੀਤੀ ਆ, ਸਾਡੇ ਬੱਚੇ ਬੱਚੇ ਨੂੰ ਛੁਡਵਾ ਕੇ ਲਿਆਂਦਾ ਬਿਨਾਂ ਅਹ, ਕਿਸੇ ਆਪਣੇ ਅਹ, ਜ਼ਮਾਨਤ ਤੋਂ, ਪਰਚਾ ਰੱਦ ਕਰਾਇਆ, ਤੇ ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਆ ਇਹਨਾਂ ਜਥੇਬੰਦੀਆਂ ਦਾ ਜਿੰਨੀਆਂ ਵੀ ਪਹੁੰਚੀਆਂ।
ਹੂੰ ਹੂੰ ਧੰਨਵਾਦ ਬਾਈ ਜੀ, ਤੁਸੀਂ ਟਾਈਮ ਦਿੱਤਾ।
ਮਿਹਰਬਾਨੀ।